ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਹੋ ਗਿਆ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਆਪਣਾ ਕਈ ਦਿਨ ਹੋ ਗਏ ਆਪਾਂ ਤੋਂ ਬਲੌਗ ਪਾਇਆ ਨਹੀਂ, ਆਪਣੇ ਬਲੌਗ ਨਹੀਂ ਆ ਰਹੇ ਯਾਰ, ਕਈ ਦਿਨ ਹੋ ਗਏ। ਤੇ ਉਹਦਾ ਰੀਜ਼ਨ ਸੀ ਯਾਰ, ਥੋੜ੍ਹਾ ਜਿਹਾ ਨਾ ਆਪਾਂ ਹੋਰ ਪਾਸੇ ਹੋਏ ਹੋਏ ਸੀ ਵੀ ਆਪਣੀ ਆਰਮੀ ਦੀ ਭਰਤੀ ਆ ਰਹੀ ਹੈ ਯਾਰ, ਆਪਾਂ ਉੱਧਰ ਹੋਏ ਹੋਏ ਸੀ, ਤਾਂ ਕਰਕੇ ਆਪਣਾ ਬਲੌਗ ਲੇਟ ਆਇਆ ਯਾਰ। ਤਾਂ ਕਰਕੇ ਬਲੌਗ ਬਣਾਉਣ ਦਾ ਬਸ ਝੋਨਾ ਵੱਢਿਆ ਯਾਰ, ਕਣਕ ਮੈਂ ਬੀਜੀ ਨਹੀਂ ਕਿਉਂਕਿ ਮੇਰੇ ਨਾ ਲੱਤ ਥੋੜ੍ਹੀ ਜਿਹੀ ਲੱਤ ਜ਼ਿਆਦਾ ਦੁਖਣ ਲੱਗ ਗਈ ਸੀ। ਕਣਕ ਆਪਾਂ ਬੀਜੀ ਨਹੀਂ ਤੇ ਕਣਕ ਆਪਣੇ ਡੈਡੀ ਨੇ ਤੇ ਵੱਡੇ ਭਰਾ ਨੇ ਬੀਜੀ ਉਹਨਾਂ ਨੇ ਕਣਕ, ਤਾਂ ਕਰਕੇ ਉਹਦਾ ਬਲੌਗ ਨਹੀਂ ਆ ਸਕਿਆ ਯਾਰ। ਤੇ ਕਣਕ ਇੱਧਰ ਵੀ ਆਪਾਂ ਸਾਰੇ ਵਾਹਣ 'ਚ ਬੀਜਤੀ ਤੇ ਇੱਥੇ ਆਪਾਂ ਕੱਖ ਲਾਤੀ ਸੀ, ਆ ਬਾੜ ਕਰਤੀ, ਤੁਹਾਨੂੰ ਪਤਾ ਤਾਰ ਲਾਤੀ ਸੀ ਆਪਾਂ ਇੱਥੇ ਸਾਰੇ 'ਚ ਆਪਾਂ ਕਣਕ ਬੀਜਤੀ। ਤੇ ਆਹ ਜਿਹੜਾ ਝੋਨਾ ਇਹ ਆਪਾਂ ਅੱਜ ਵੱਢਿਆ ਤੇ ਅੱਜ ਵੱਢ ਕੇ ਲੈ ਕੇ ਗਏ ਹਾਂ, ਕਿਉਂਕਿ ਇਹਨਾਂ ਦੇ ਵਿੱਚ ਤੁਹਾਨੂੰ ਪਹਿਲਾਂ ਬਲੌਗ ਦੇ ਵਿੱਚ ਵੀ ਦਿਖਾਇਆ ਸੀ ਮੈਂ, ਕਿਤੇ ਕਿਤੇ ਜੇ ਦਾਣਾ ਹਰਾ ਸੀ, ਕਿਤੇ ਕਿਤੇ ਵੀ ਬਣ ਕੇ ਬੀ ਰਲ ਗਿਆ ਸੀ, ਊਸਾ ਤੇ ਸੱਬੀ ਵਿੱਚ ਬੀ ਰਲ ਗਿਆ ਸੀ। ਇਹ ਤਾਂ ਕਰਕੇ ਅੱਜ ਵੱਢੀ ਹੈ ਵੀ ਅੱਜ ਆਪਾਂ ਵੱਢ ਕੇ ਤੇ ਆਪਣੇ ਪਲਾਟ 'ਚ ਛੱਟ ਲਿਆ ਝੋਨਾ, ਕਿਉਂਕਿ ਆਪਣੇ ਨਾ ਪਲਾਟ 'ਚ ਥਾਂ ਹੈਗਾ ਸੀ। ਜੇ ਆਪਾਂ ਮੰਡੀ ਬਹਿੰਦੇ ਘੱਟੋ ਘੱਟ ਆਪਾਂ ਨੂੰ 12 ਜਾਂ 13 ਦਿਨ ਮੰਡੀ 'ਚ ਬੈਠਣਾ ਪੈਂਦਾ। ਆਪਾਂ ਗਏ ਸਾਰੀ ਬਿਜਲੀ ਖੂੰਜੇ ਗੁੱਡ ਤੇ ਆਪਣੇ ਹੁਣ ਇਕੱਲੇ ਖਾਲ ਰਹਿ ਗਏ ਘੜਨ ਵਾਲੇ। ਤੇ ਬਸ ਉਦੋਂ ਬਾਅਦ ਖਾਲ ਘੜ ਕੇ ਗਏ, ਉਦੋਂ ਬਾਅਦ ਮਤਲਬ ਫਤਿਹ ਦਾ ਸਰਹੰਦ ਜਾਣ ਦਾ ਪ੍ਰੋਗਰਾਮ ਬਣ ਜੂ ਆਪਣਾ, ਬਸ ਉਹਦੇ ਟਰੈਕਟਰ ਦੀ ਤਿਆਰੀ ਕਰਨ ਲੱਗ ਜਾਂਗੇ। ਕਣਕਾਂ ਬਸ ਆਹ ਕਿੱਲਾ ਇਹਦੇ ਅੱਜ ਕੱਲ੍ਹ ਜਾਂ ਕੱਲ੍ਹ ਨੂੰ ਲੀਪਰ ਲਾ ਕੇ ਆਪਾਂ ਅੱਗੇ ਲੀਪਰ ਲਾ ਕੇ ਅੱਗ ਲਾ ਕੇ ਬਸ ਇਹ 'ਚ ਕਣਕ ਬੀਜ ਦਾਂਗੇ। ਤੇ ਜੀ ਯਾਰ, ਤੇ ਆਪਾਂ ਥੋੜ੍ਹੇ ਬਿਜੀ ਚੱਲ ਰਹੇ ਹਾਂ ਕਿਉਂਕਿ ਤੁਹਾਨੂੰ ਪਤਾ ਯਾਰ ਆਰਮੀ ਦੀ ਭਰਤੀ ਆ ਰਹੀ ਆਪਣੀ, ਭਰਤੀ ਕਰਕੇ ਯਾਰ ਥੋੜ੍ਹਾ ਜਿਹਾ ਆਪਾਂ ਉੱਧਰ ਹੋਏ ਖੜ੍ਹੇ ਹਾਂ ਹੁਣ ਤਿਆਰੀ ਕਰਨੀ। ਤੇ ਗਾਇਸ, ਆਪਣਾ ਜੀਰੀ ਪਲਾਟ 'ਚ ਸਿੱਟ ਲਈ ਸੀ ਜਿਵੇਂ ਤੁਹਾਨੂੰ ਦੱਸਿਆ ਸੀ, ਤੇ ਥੋੜ੍ਹੀ ਹਰੀ ਸੀ ਯਾਰ, ਤੇ ਹੁਣ ਆਪਾਂ ਹਲਿਆਉਣ ਆ ਗਏ, ਆਪਾਂ ਪੱਲੜ ਵਸਾ ਕੇ ਥੱਲੇ ਪਾ ਲਈ ਸਹੀ। ਤੇ ਅੱਧੀ ਕੁ ਟਰਾਲੀ ਹੈਗੀ ਯਾਰ, ਆਪਾਂ ਉਹਨੂੰ ਹਿਲਾ ਲੈਂਦੇ ਹਾਂ। ਆਪਾਂ ਉੱਥੇ ਮੈਂ 10-12 ਦਿਨ ਮੰਡੀ 'ਚ ਬੈਠਾਂਗੇ, ਆਪਾਂ ਆਪਣੇ ਕੋਲ ਜਗ੍ਹਾ ਹੈਗੀ ਸੀ, ਆਪਾਂ ਮੈਂ ਇੱਥੇ ਹੀ ਸੱਟ ਲੈਂਦੇ ਹਾਂ। ਤੇ ਬਾਕੀ ਹੁਣ ਇਹਦੀਆਂ ਐਂ ਵੱਟਾਂ ਜਿਹੀਆਂ ਪਾਈ ਜਾਂਦਾ ਯਾਰ ਮੈਂ ਵੀ ਮਾੜੀ ਮੋਟੀ ਹਵਾ ਲੱਗ ਜੂ। ਤੇ 12 ਕੁ ਵਜੇ ਤੋਂ ਬਾਅਦ ਫੇਰ ਚੇਂਜ ਕਰ ਦਾਂਗੇ, 9 ਵਜੇ ਆ ਤੇ 12 ਵਜੇ ਆਪਾਂ ਫੇਰ ਇਹਦੀਆਂ ਵੱਟਾਂ ਚੇਂਜ ਕਰ ਦਾਂਗੇ। ਜੇ 2 ਜਾਂ 3 ਦਿਨ ਐਂ ਵਧੀਆ ਧੁੱਪ ਲੱਗ ਜੇ ਫਿਰ ਯਾਰ ਵਧੀਆ ਸੁੱਕ ਜਿਹੀ ਜਾਊਗੀ, ਫਿਰ ਆਪਾਂ ਇਹਨੂੰ ਮੰਡੀ 'ਚ ਇੱਥੋਂ ਪਾ ਕੇ ਟਰਾਲੀ 'ਚ ਲੈ ਜਾਂਗੇ।
ਤੇ ਗਾਇਸ, ਆਪਾਂ ਵੱਟਾਂ ਪਾਤੀਆਂ ਆਪਾਂ ਸਾਰੀਆਂ, ਤੇ ਬਾਕੀ ਨਾ ਪੱਲੜ ਛੋਟਾ ਸੀ ਆਪਣਾ ਯਾਰ ਥੱਲੜਲਾ, ਤਾਂ ਕਰਕੇ ਆਪਣੀਆਂ ਯਾਰ ਵੀ ਥੋੜ੍ਹੀਆਂ ਨਾ ਉਹ ਹੋ ਗਈਆਂ, ਜ਼ਿਆਦਾ ਵੱਟਾਂ ਪੈ ਗਈਆਂ। ਤੇ ਵੱਟਾਂ ਪਾਤੀਆਂ ਕਿ ਯਾਰ ਇਹਨੂੰ ਹਵਾ ਜਿਹੀ ਲੱਗ ਜੂਗੀ, ਸੁੱਕ ਜਿਹੀ ਜਾਊ। ਤੇ 9 ਵਜੇ ਫਿਲਹਾਲ ਯਾਰ, ਆਪਾਂ ਮੰਨ ਕੇ ਚੱਲੋ 12 ਕੁ ਵਜੇ ਆਪਾਂ ਫੇਰ ਚੇਂਜ ਕਰ ਦਾਂਗੇ ਯਾਰ। 12 ਕੁ ਵਜੇ ਵੱਟਾਂ ਆਪਾਂ ਢਾਹ ਕੇ ਆਪਾਂ ਵੱਟਾਂ ਦੁਬਾਰੇ ਪਾ ਦਾਂਗੇ ਯਾਰ, ਵੀ ਜਿਹੜੀ ਥੱਲੇ ਰਹਿ ਗਈ ਉਹਨੂੰ ਦੁਬਾਰੇ ਫੇਰ ਹਵਾ ਲੱਗ ਜੂ ਯਾਰ। 3 ਕੁ ਦਿਨਾਂ 'ਚ ਜੇ ਆਪਾਂ ਵੱਟਾਂ ਪਾ ਦਈਏ, 3 ਕੁ ਦਿਨਾਂ 'ਚ ਜੀਰੀ ਵਧੀਆ ਸੁੱਕ ਜੂ। ਵੀ ਬਾਹਲੀ ਹਰੀ ਵੀ ਨਹੀਂ ਹੈਗੀ ਯਾਰ, ਥੋੜ੍ਹੀ ਮੋਟੀ ਹਰੀ ਆ, ਬਾਹਲੀ ਹਰੀ ਨਹੀਂ। ਤੇ 3 ਕੁ ਦਿਨਾਂ 'ਚ ਲੋਟ ਆ ਜੂ ਯਾਰ। ਤੇ ਫਿਲਹਾਲ ਆਪਾਂ ਸਾਰੀਆਂ ਵੱਟਾਂ ਆਪਾਂ ਪਾ ਤੀਆਂ ਯਾਰ, ਤੇ ਮੰਨ ਕੇ ਅੱਧੀ ਟਰਾਲੀ ਤੋਂ ਥੋੜ੍ਹੀ ਜਿਹੀ ਉੱਤੇ ਆ ਯਾਰ, ਹਨਾ। ਹੁਣ ਆਪਾਂ ਇਹਨਾਂ ਵਾਸਤੇ ਟਰੈਕਟਰ ਤੇ ਆਪਾਂ ਡਿੱਕ ਵੀ ਕੱਸਤਾ ਸੀ ਯਾਰ, ਫੱਟੀ ਲੋਡ ਕਰਕੇ ਟਰੈਕਟਰ ਤੇ ਆਪਾਂ ਡਿੱਕ ਕੱਸਤਾ, ਉਹ ਵੀ ਦਿਖਾ ਦਿੰਦੇ। ਉਹ ਦੇਖੋ, ਡਿੱਕ ਆਪਾਂ ਕੱਸਤਾ। ਤੇ ਹੁਣ ਆਪਾਂ ਟਰੈਕਟਰ ਤਿਆਰ ਕਰਾਂਗੇ ਯਾਰ, ਸਰਹੰਦ ਲੈ ਕੇ ਜਾਣਾ ਹੋਊ ਆਪਾਂ ਟਰੈਕਟਰ। ਤੇ ਫਿਲਹਾਲ ਆਪਾਂ ਪਲਾਟ ਵੀ ਸਾਰਾ ਲੋਡ ਕਰਤਾ ਸੀ ਯਾਰ, ਜਗ੍ਹਾ ਉੱਧਰ ਆਪਾਂ ਸਬਜ਼ੀ ਲਾਤੀ। ਤੇ ਆਪਾਂ ਇੱਧਰ ਇੱਕ ਤਾਂ ਯਾਰ ਗੰਢੇ ਲਾਤੇ, ਗੰਢੇ ਫਿਲਹਾਲ ਤਾਂ ਗੰਢੇ ਹੀ ਲਾਏ ਯਾਰ ਆਪਾਂ। ਲਸਣ ਨਾ ਐਤਕੀ ਆਪਣੇ ਕੋਲ ਲਸਣ ਤਾਂ ਆਪਣੇ ਕੋਲੇ ਪਿਆ ਘਰੇ, ਵਾਧੂ ਪਿਆ ਲਸਣ। ਤੇ ਗਾਜਰਾਂ ਲਾਤੀਆਂ, ਮੂਲੀਆਂ ਲਾਤੀਆਂ ਤੇ ਆਪਾਂ ਪਾਲਕ ਲਾਤੀ। ਕਰੇਲਿਆਂ ਦੀ ਵੱਲ ਆਪਣੀ ਪਹਿਲੀ ਲੱਗੀ ਹੋਈ ਸੀ ਯਾਰ। ਜੇ ਆਪਣਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਗਾਹਾਂ ਵੀਡੀਓ ਸ਼ੇਅਰ ਕਰ ਦਿਓ। ਤੇ ਪਿਛਲੇ ਬਲੌਗ ਆਪਣੇ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ।